ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੂਰੇ ਸੰਸਾਰ ਭਰ ਦੇ ਵਿੱਚ, ਪੂਰੀ ਦੁਨੀਆ ਦੇ ਵਿੱਚ ਜਿੱਥੇ ਜਿੱਥੇ ਵੀ ਗੁਰੂ ਮਹਾਰਾਜ ਜੀ ਦੀਆਂ ਸੰਗਤਾਂ ਵਸ ਰਹੀਆਂ ਹਨ, ਅਕਾਲ ਪੁਰਖ ਜੀ ਦਾ ਨਾਮ ਜਪਣ ਵਾਲੀਆਂ, ਧੰਨ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਵਿੱਤਰ ਪਾਵਨ ਗੁਰਬਾਣੀ ਤੋਂ ਉਪਦੇਸ਼ ਲੈਣ ਵਾਲੀਆਂ ਸੰਗਤਾਂ, ਸਾਰੀਆਂ ਸੰਗਤਾਂ ਨੂੰ ਦਾਸ ਸੇਵਾਦਾਰ ਗਿਆਨੀ ਦਿਲਬਾਗ ਸਿੰਘ ਵੱਲੋਂ GVL Gurbani ਸੇਵਾ ਤੋਂ, ਲੀਡਸ UK ਤੋਂ ਵਧਾਈਆਂ, ਵਧਾਈਆਂ, ਵਧਾਈਆਂ। ਬਹੁਤ ਬਹੁਤ, ਗਿਣਤੀ ਨਹੀਂ ਕੀਤੀ ਜਾ ਸਕਦੀ, ਕਰੋੜਾਂ ਕਰੋੜਾਂ, ਹੁਣ ਤੇ ਅੰਤ ਹੀ ਕੋਈ ਨਹੀਂ। ਇੰਨਾ ਸੰਸਾਰ ਤੇ ਗੁਰਸਿੱਖ ਵਸ ਰਿਹਾ ਹੈ। ਸਾਰੇ ਜਪ ਰਹੇ ਹਨ ਧੰਨ ਗੁਰੂ ਨਾਨਕ ਸਾਹਿਬ ਜੀ ਨੂੰ, ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਨੂੰ ਅਤੇ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੂੰ, ਕਿਉਂਕਿ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਬਾਜਾਂ ਵਾਲੇ, ਕਲਗੀਆਂ ਵਾਲੇ ਦਾਤਾਰ ਪਾਤਸ਼ਾਹ ਜੀ ਨੇ ਸਾਨੂੰ ਪੱਲਾ ਫੜਾਇਆ ਹੈ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ। ਗੁਰੂ ਸਾਹਿਬ ਨੇ ਆਪ ਵੀ ਮੱਥਾ ਟੇਕਿਆ ਹੈ। ਜਦੋਂ ਗੁਰਗੱਦੀ 1708 ਵਿੱਚ ਸਤਿਗੁਰਾਂ ਨੇ ਬਖਸ਼ਿਸ਼ ਕੀਤੀ ਹੈ, ਗੁਰਗੱਦੀ ਤੇ ਸੁਭਾਇਮਾਨ ਕੀਤਾ ਹੈ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੂੰ, ਸਾਨੂੰ ਵੀ ਹੁਕਮ ਕੀਤਾ ਹੈ। ਬਹੁਤ ਸਾਰੇ ਗੁਰੂ ਘਰਾਂ ਦੇ ਵਿੱਚ ਦੋਹਰਾ ਪੜ੍ਹਦੇ ਹਾਂ ਆਪਾਂ, ਆਗਿਆ ਭਈ ਅਕਾਲ ਕੀ ਤਬ ਹੈ ਚਲਾਇਓ ਪੰਥ, ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। When my Akal Purakh Waheguru Ji allow me, then I have started the faith of righteousness, Khalsa Panth. ਜਦੋਂ ਗੁਰਗੱਦੀ ਦੇ ਦਿੱਤੀ ਹੈ, ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ says, my order to all Sikhs, your Guru is Guru Granth Sahib Maharaj Ji forever after me. ਸਾਡੇ ਤੋਂ ਬਾਅਦ ਵਿੱਚ ਤੁਹਾਡੇ ਗੁਰੂ ਗੁਰੂ ਗ੍ਰੰਥ ਸਾਹਿਬ ਜੀ ਹਨ, ਗੁਰਬਾਣੀ ਤੁਹਾਡੀ ਗੁਰੂ ਹੈ। ਪਿਆਰਿਓ, ਅੱਜ ਪਹਿਲਾ ਪ੍ਰਕਾਸ਼ ਹੈ ਭਾਦਰੋਂ ਸੁਦੀ ਏਕਮ। ਭਾਦਰੋਂ ਸੁਦੀ ਏਕਮ ਵਾਲੇ ਦਿਨ ਹਰਮੰਦਰ ਸਾਹਿਬ ਦੇ ਵਿੱਚ ਰਾਮਸਰ ਸਤਿਗੁਰਾਂ ਨੇ, ਭਾਈ ਸਾਹਿਬ ਜੀ, ਭਾਈ ਗੁਰਦਾਸ ਜੀ ਨੇ ਗੁਰਬਾਣੀ ਨੂੰ ਲਿਖਿਆ ਹੈ। ਗੁਰੂ ਸਾਹਿਬ ਨੇ, ਗੁਰੂ ਅਰਜਨ ਦੇਵ ਜੀ ਨੇ ਲਿਖਾਇਆ ਹੈ। ਸਾਰੀ ਸੰਤਾਂ ਦੀ, ਭਗਤਾਂ ਦੀ ਬਾਣੀ ਜਿੰਨੀ ਵੀ ਹੈ, ਜਦੋਂ ਗੁਰਬਾਣੀ ਪੜ੍ਹੀਏ ਤੇ ਸਾਰਿਆਂ ਦੇ ਨਾਮ ਆ ਜਾਂਦੇ ਹਨ। ਭਗਤ ਬੇਣੀ ਜੀ, ਭਗਤ ਨਾਮਦੇਵ ਜੀ, ਭਗਤ ਰਵਿਦਾਸ ਜੀ, ਭਗਤ ਪੀਪਾ ਜੀ, ਭਗਤ ਤਰਲੋਚਨ ਜੀ, ਕਿੰਨੇ ਨਾਮ ਆ ਜਾਂਦੇ ਹਨ। ਕੋਈ ਵਾਧ ਘਾਟ ਹੋ ਜਾਵੇ, ਕੋਈ ਸਰੀਰ ਚਲਾ ਜਾਵੇ ਤੇ ਸੁੰਦਰ ਜੀ ਦੀ ਬਾਣੀ ਵੀ ਪੜ੍ਹਦੇ ਹਾਂ। ਕਹੈ ਸੁੰਦਰ ਸੁਣੋ ਸੰਤੋ, ਸਭ ਜਗਤ ਪੈਰੀ ਪਾਏ ਜੀਓ।
ਬਹੁਤ ਸਾਰੇ ਨਾਮ ਹਨ, ਜੇ ਲਈਏ ਤੇ ਸਮਾਂ ਬੜਾ ਲੱਗਦਾ ਹੈ। ਅੱਜ ਖੁਸ਼ੀਆਂ ਦਾ ਦਿਨ ਹੈ, ਪੂਰੀ ਦੁਨੀਆ ਭਰ ਦੇ ਵਿੱਚ ਪਹਿਲਾ ਪ੍ਰਕਾਸ਼ ਮਨਾਇਆ ਜਾ ਰਿਹਾ ਹੈ। ਧੰਨ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਮਹਾਰਾਜ ਜੀ ਨੇ ਜਦੋਂ ਸਾਰਾ ਸਰੂਪ ਮਹਾਰਾਜ ਦਾ ਤਿਆਰ ਹੋ ਗਿਆ ਤੇ ਹਰਿਮੰਦਰ ਸਾਹਿਬ ਜੀ ਦੇ ਵਿੱਚ ਭਾਦਰੋਂ ਸੁਦੀ ਏਕਮ ਨੂੰ ਪ੍ਰਕਾਸ਼ ਕੀਤਾ ਹੈ। ਅੱਜ ਟੀਵੀ ਤੇ, ਯੂਟਿਊਬ ਤੇ, ਐਵਰੀਵੇਅਰ ਤੁਸੀਂ ਪੜ੍ਹ ਸਕਦੇ ਹੋ, ਪੜ੍ਹ ਲੈਂਦੇ ਹੋ, ਪੜ੍ਹ ਰਹੇ ਹੋ। ਕਦੋਂ ਪ੍ਰਕਾਸ਼ ਹੋਇਆ ਸੀ, ਕਿਹੜਾ ਮੁੱਖ ਵਾਕ ਆਇਆ ਸੀ? ਧੰਨ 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 ਬਾਬਾ ਬੁੱਢਾ ਸਾਹਿਬ ਜੀ ਨੇ ਮੁੱਖ ਵਾਕ ਲਿਆ ਸੀ। ਕੀਰਤਨੀਏ ਗੁਰੂ ਮਹਾਰਾਜ ਜੀ ਦੇ ਕੀਰਤਨ ਕਰ ਰਹੇ ਹਨ, ਸੰਤਾਂ ਕੇ ਕਾਰਜ ਆਪ ਖਲੋਇਆ। ਹਰ ਕੰਮ ਕਰਾਵਣ ਆਇਆ ਰਾਮ, ਧਰਤ ਸੁਹਾਵੀ ਤਾਲ ਸੁਹਾਵਾ, ਵਿੱਚ ਅੰਮ੍ਰਿਤ ਜਲ ਛਾਇਆ ਰਾਮ। ਇਹ ਸਾਰਾ ਸ਼ਬਦ ਅੱਜ ਪੜ੍ਹਿਆ ਜਾ ਰਿਹਾ ਹੈ ਬਾਰ-ਬਾਰ, ਬਾਰ-ਬਾਰ। ਜਿਵੇਂ ਗੁਰੂ ਮਹਾਰਾਜ ਜੀ ਦਾ ਹੁਕਮ ਹੈ, ਬਾਰ-ਬਾਰ ਹਰ ਕੇ ਗੁਣ ਗਾਓ, ਤਿਵੇਂ ਗੁਰੂ ਮਹਾਰਾਜ ਜੀ ਦੇ ਕੀਰਤਨੀਏ ਬਾਰ-ਬਾਰ ਅੱਜ ਪਹਿਲੇ ਪ੍ਰਕਾਸ਼ ਵਾਲੇ ਦਿਨ ਇਹ ਸ਼ਬਦ ਪੂਰੀ ਦੁਨੀਆ ਦੇ ਵਿੱਚ ਪੜ੍ਹ ਰਹੇ ਹਨ, ਸੰਗਤਾਂ ਸਰਵਣ ਕਰ ਰਹੀਆਂ ਹਨ। ਦਾਸ ਵੱਲੋਂ ਬਹੁਤ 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 ਬਹੁਤ, ਅੰਤ ਕੋਈ ਨਹੀਂ, ਮੈਂ ਦੱਸ ਨਹੀਂ ਸਕਦਾ, ਮਿਲੀਅਨ, ਬਿਲੀਅਨ, ਕਿੰਨੀਆਂ ਕੁ ਵਧਾਈਆਂ ਦੇਈਏ, ਅੰਤ ਹੀ ਕੋਈ ਨਹੀਂ। ਪੂਰੇ ਸੰਸਾਰ ਵਿੱਚ ਗੁਰਸਿੱਖ ਪਸਰੇ ਹੋਏ ਹਨ, ਪੂਰੇ ਸੰਸਾਰ ਵਿੱਚ ਗੁਰਬਾਣੀ ਸੁਣ ਰਹੇ ਹਨ, ਪੜ੍ਹ ਰਹੇ ਹਨ। ਗੁਰਬਾਣੀ ਇੰਨੀ ਮਿੱਠੀ ਹੈ, ਜਦੋਂ ਪੜ੍ਹੋ ਤੇ ਦਿਲ ਕਰਦਾ ਪੜ੍ਹੀ ਜਾਈਏ। ਗੁਰਬਾਣੀ ਸਦ ਮਿੱਠੀ ਲਾਗੀ, ਪਾਪ ਵਿਕਾਰ ਗਵਾਇਆ। ਜਿੰਨੇ ਪਾਪ ਹੋ ਜਾਂਦੇ ਹਨ, ਕਾਮ ਦੀ ਹੱਦ ਟੱਪ ਕੇ, ਕ੍ਰੋਧ ਦੀ ਹੱਦ ਟੱਪ ਕੇ, ਮੋਹ ਦੀ ਹੱਦ ਟੱਪ ਕੇ, ਲੋਭ ਦੀ ਹੱਦ ਟੱਪ ਕੇ, ਹੰਕਾਰ ਦੀ ਹੱਦ ਟੱਪ ਜਾਂਦੀ ਹੈ। ਜਦੋਂ ਇਹਨਾਂ ਦੀਆਂ ਹੱਦਾਂ ਬੰਦਾ ਟੱਪ ਜਾਂਦਾ, ਫਿਰ ਪਾਪ ਹੋ ਜਾਂਦੇ ਨੇ। ਪਾਪ ਕਰਹਿ ਪੰਚਾਂ ਕੇ ਵਸ ਰਿਹਾ। ਪਾਪ ਹੁੰਦੇ ਕਦੋਂ ਨੇ? ਜਦੋਂ ਕਾਮ ਦੀ ਹੱਦ ਟੱਪ ਜਾਵੇ, ਗੁੱਸੇ ਦੀ, ਕ੍ਰੋਧ ਦੀ ਹੱਦ ਟੱਪ ਜਾਵੇ, ਲੋਭ ਦੀ ਹੱਦ ਟੱਪ ਜਾਵੇ, ਗਰੀਡੀ ਬਣ ਜਾਵੇ, ਮੋਹ ਦੀ ਹੱਦ ਟੱਪ ਜਾਵੇ, ਚਿੱਕੜ 'ਚ ਪੈ ਜਾਵੇ, ਮੋਹ ਦੇ ਚਿੱਕੜ ਵਿੱਚ ਰਹਿਣਾ ਹੈ ਪਰ ਕਮਲ ਫੁੱਲ ਵਾਂਗੂ। ਹੰਕਾਰ ਦੀ ਹੱਦ ਟੱਪ ਜਾਵੇ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਜਦੋਂ ਲਾਈਨ ਕ੍ਰਾਸ ਕੀਤੀ ਨਹੀਂ, ਹੱਦ ਟੱਪੀ ਨਹੀਂ ਤੇ ਸਮਝੋ ਪਾਪ ਹੋ ਗਿਆ। ਤੇ ਜੇ ਹੱਦ ਵਿੱਚ ਹੈ ਤਾਂ ਗੁਰੂ ਮਹਾਰਾਜ ਨੇ ਕਾਮ ਨੂੰ ਬਣਾਇਆ ਹੈ ਸੰਤਤ ਵਾਸਤੇ, ਔਲਾਦ ਵਾਸਤੇ, ਧੀਆਂ ਪੁੱਤਰਾਂ ਵਾਸਤੇ। ਕ੍ਰੋਧ ਨੂੰ ਬਣਾਇਆ ਹੈ ਜ਼ਾਲਮ ਦੇ ਜ਼ੁਲਮ ਨੂੰ ਦੂਰ ਕਰਨ ਵਾਸਤੇ।
ਲੋਭ ਨੂੰ ਬਣਾਇਆ ਹੈ, ਪ੍ਰਸ਼ਾਦਾ ਪਾਣੀ ਬੰਦਾ ਕਮਾ ਸਕੇ। ਮੋਹ ਬਣਾਇਆ ਹੈ, ਮਮਤਾ ਬਣਾਈ ਹੈ। ਜੇ ਮੋਹ ਨਾ ਹੋਵੇ, ਮਮਤਾ ਨਾ ਹੋਵੇ ਤੇ ਸਾਨੂੰ ਕੌਣ ਪਾਲਦਾ ਮਾਂ ਤੋਂ ਬਿਨਾਂ, ਪਿਓ ਤੋਂ ਬਿਨਾਂ? ਮਾਂ ਦੀ ਗੋਦ ਵਿੱਚ ਪਲੇ ਹਾਂ, ਵੱਡੇ ਹੋਏ ਹਾਂ, ਵਿਆਹ ਸ਼ਾਦੀਆਂ ਹੋਈਆਂ ਹਨ, ਅੱਗੋਂ ਫਿਰ ਬਾਗ ਪਰਿਵਾਰ ਵੱਧ ਗਿਆ ਹੈ। ਇਦਾਂ ਹੀ ਉਦਾਸ ਨਾ ਕਰਾਂ ਤੁਹਾਨੂੰ, ਕਿਉਂਕਿ ਗੁਰਬਾਣੀ ਵਿੱਚ ਕਈ ਵਾਰੀ ਸਾਰੀ ਵਿਆਖਿਆ ਆ ਜਾਂਦੀ ਹੈ। ਅੱਜ ਪਹਿਲਾ ਪ੍ਰਕਾਸ਼ ਹੈ, ਖੁਸ਼ੀਆਂ ਦਾ ਦਿਨ ਹੈ। ਸੰਤਾਂ ਕੇ ਕਾਰਜ ਆਪ ਖਲੋਇਆ, ਹਰ ਕੰਮ ਕਰਾਵਣ ਆਇਆ ਰਾਮ। ਅੱਜ ਗੁਰਬਾਣੀ ਦੀ ਸੋਭਾ ਹੈ। ਗੁਰਬਾਣੀ ਸਦ ਮੀਠੀ ਲਾਗੀ, ਇੰਨੀ ਮਿੱਠੀ ਲੱਗਦੀ ਹੈ। ਪਾਪ ਵਿਕਾਰ ਗਵਾਇਆ, ਸਾਰੇ ਪਾਪ ਵਿਕਾਰ ਗੁਆਚ ਜਾਂਦੇ ਹਨ, ਖਤਮ ਹੋ ਜਾਂਦੇ ਹਨ, ਜਿਵੇਂ ਜਿਵੇਂ ਅਸੀਂ ਪਵਿੱਤਰ ਪਾਵਨ ਗੁਰਬਾਣੀ ਨੂੰ ਪੜ੍ਹਦੇ ਤੇ ਸੁਣਦੇ ਹਾਂ। ਕਈ ਵਾਰੀ ਦੁੱਖ ਮਨ ਨੂੰ ਚੰਬੜ ਜਾਂਦੇ ਨੇ, ਕਈ ਵਾਰੀ ਦੁੱਖ ਸਰੀਰ ਨੂੰ ਚੰਬੜ ਜਾਂਦੇ ਨੇ, ਰੋਗ ਲੱਗ ਜਾਂਦੇ ਨੇ ਮਨ ਨੂੰ, ਮਨ ਰੋਗੀ ਹੋ ਜਾਂਦਾ ਹੈ। ਦੇਹ ਤੇ ਚੰਗੀ ਹੈ ਪਰ ਮਨ ਰੋਗੀ ਹੈ। ਕਹਿ ਵੀ ਦਈਦਾ, ਮੇਰਾ ਮਨ ਬੜਾ ਦੁਖੀ ਹੈ। ਰੋਜ਼ ਗੁਰਬਾਣੀ ਸਾਨੂੰ ਹੁਕਮ ਦਿੰਦੀ ਹੈ। ਅੱਜ ਪਹਿਲਾ ਪ੍ਰਕਾਸ਼ ਹੈ ਮਹਾਰਾਜ ਜੀ ਦਾ। ਪਹਿਲੇ ਪ੍ਰਕਾਸ਼ ਵਾਲੇ ਦਿਨ ਧੰਨ ਧੰਨ ਬਾਬਾ ਬੁੱਢਾ ਸਾਹਿਬ ਜੀ ਨੇ ਇਹ ਮੁੱਖ ਵਾਕ ਲਏ ਹਨ, ਸੰਤਾਂ ਕੇ ਕਾਰਜ ਆਪ ਖਲੋਇਆ। ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਸਤਿਗੁਰੂ ਜੀ ਨੂੰ, ਗੁਰੂ ਗ੍ਰੰਥ ਸਾਹਿਬ ਜੀ ਨੂੰ ਉੱਪਰ ਪ੍ਰਕਾਸ਼ਮਾਨ ਕੀਤਾ ਹੈ, ਆਪ ਆਪਣਾ ਆਸਣ ਥੱਲੇ ਕਰ ਲਿਆ ਸੀ। ਆਪਾਂ ਕਥਾਵਾਚਕਾਂ ਗੁਰਮੁਖਾਂ ਪਿਆਰਿਆਂ ਕੋਲੋਂ ਰੋਜ਼ ਸੁਣਦੇ ਹਾਂ, ਜਿਨ ਭੈ ਬਾਣੀ ਅਦਬ ਨ ਧਾਰਾ, ਜਿਹਨੇ ਗੁਰਬਾਣੀ ਦਾ ਸਤਿਕਾਰ ਨਹੀਂ ਕੀਤਾ, ਜਾਨਹੁ ਸੋ ਸਿੱਖ ਨਹੀਂ ਹਮਾਰਾ, ਉਹ ਸਾਡਾ ਸਿੱਖ ਨਹੀਂ ਜਿਹੜਾ ਗੁਰਬਾਣੀ ਦਾ ਸਤਿਕਾਰ ਨਹੀਂ ਕਰਦਾ, ਅਦਬ ਨਹੀਂ ਕਰਦਾ। ਜਿਨ ਭੈ ਬਾਣੀ ਅਦਬ ਨ ਧਾਰਾ, ਜਾਨਹੁ ਸੋ ਸਿੱਖ ਨਹੀਂ ਹਮਾਰਾ, ਉਹ ਸਾਡਾ ਸਿੱਖ ਨਹੀਂ। ਪਿਆਰਿਓ, ਗੁਰਬਾਣੀ ਦਾ ਸਤਿਕਾਰ ਕਰਨਾ ਹੈ। ਗੁਰਬਾਣੀ ਜੋ ਹੁਕਮ ਕਰਦੀ ਹੈ, ਉਹਨੂੰ ਮੰਨਣਾ ਹੈ। ਮੰਨ ਲਵਾਂਗੇ, ਮੰਨੇ ਕੀ ਗਤ ਕਹੀ ਨਾ ਜਾਏ। ਭਰਮਾਂ ਚੋਂ ਨਿਕਲ ਜਾਵਾਂਗੇ। ਦਾਸ ਨੇ ਸੱਤ ਵਾਰਾਂ ਦੀ ਕਥਾ ਸਤਿਗੁਰਾਂ ਨੇ ਕਰਵਾਈ ਹੈ, ਮੈਂ ਕੀ ਕਰਨ ਜੋਗਾ ਹਾਂ। ਦੋ ਵਾਰੀ ਸੱਤ ਵਾਰ ਆਉਂਦੇ ਨੇ, ਇੱਕ ਭਗਤ ਕਬੀਰ ਜੀ ਦੇ, ਇੱਕ ਧੰਨ ਗੁਰੂ ਅਮਰਦਾਸ ਮਹਾਰਾਜ ਜੀ ਦੇ। ਭਲੇ ਅਮਰਦਾਸ ਗੁਣ ਤੇਰੇ, ਤੇਰੀ ਉਪਮਾ ਤੋਹਿ ਬਨ ਆਵੇ। ਜੇ ਟਾਈਮ ਲੱਗੇ ਤੇ ਜ਼ਰੂਰ ਸੁਣਨਾ। ਸੱਤ ਵਾਰ ਗੁਰੂ ਮਹਾਰਾਜ ਜੀ ਨੇ ਐਤਵਾਰ ਤੋਂ ਲੈ ਕੇ ਐਤ, ਸੋਮ, ਮੰਗਲ, ਬੁੱਧ, ਵੀਰ, ਸ਼ੁੱਕਰ, ਸ਼ਨੀਚਰ ਤੱਕ ਹਰ ਵਾਰ ਦਾ ਉਪਦੇਸ਼ ਬਖਸ਼ਿਸ਼ ਕੀਤਾ ਹੈ। ਸਮਝਾਇਆ ਹੈ ਕਿ ਵਾਰ ਵੱਡੇ ਨਹੀਂ, ਅਕਾਲ ਪੁਰਖ ਵੱਡੇ ਹਨ। ਐਤਵਾਰ ਵੱਡਾ ਨਹੀਂ, ਰੱਬ ਵੱਡਾ ਹੈ, ਮਾਲਕ ਵੱਡਾ ਹੈ, ਅਕਾਲ ਪੁਰਖ ਪਰਮੇਸ਼ਰ ਵੱਡਾ ਹੈ। ਨਾ ਡਰੋ, ਨਾ ਡਰੋ। ਇਹ ਸਾਰੀ ਕਥਾ ਤੁਸੀਂ YouTube ਤੇ ਜਾ ਚੁੱਕੀ ਹੈ, ਸਰਵਣ ਕਰਨ ਦੀ ਕਿਰਪਾਲਤਾ ਕਰਨੀ। ਉੱਪਰ ਲਿਖਿਆ ਹੋਇਆ ਹੈ ਸੱਤ ਵਾਰਾਂ ਦੀ ਕਥਾ।
ਵਾਰ ਸਾਰੇ ਹੁਕਮ ਦੇ ਵਿੱਚ ਹਨ, ਅਸੀਂ ਵੀ ਹੁਕਮ ਦੇ ਵਿੱਚ ਹਾਂ। ਜਿੰਨੀ ਦੁਨੀਆ ਹੈ, ਗੁਰਬਾਣੀ ਦੇ ਹੁਕਮ ਹਨ। ਅੱਜ ਪਹਿਲਾ ਪ੍ਰਕਾਸ਼ ਹੈ। ਪ੍ਰਭ ਸੰਸਾਰ ਉਪਾਇ ਕੇ ਵਸ ਆਪਣੇ ਕੀਤਾ। ਵਾਹਿਗੁਰੂ ਜੀ ਨੇ ਪੂਰੀ ਦੁਨੀਆ ਬਣਾ ਕੇ ਆਪਣੇ ਵਸ ਵਿੱਚ ਕੀਤੀ ਹੋਈ ਹੈ। ਨੱਕ ਨੱਥ ਖਸਮ ਹੱਥ ਕਿਰਤ ਧੱਕੇ ਦੇ, ਕਿਰਤ ਦੇ ਮਾਰੇ ਅਸੀਂ ਕਈ ਜਗ੍ਹਾ ਤੇ, ਕਈ ਕੰਟਰੀਆਂ ਵਿੱਚ ਭੱਜੇ ਫਿਰਦੇ ਹਾਂ। ਦੁੱਖ ਰੋਗ ਸੰਤਾਪ ਉਤਰੇ, ਦੁੱਖ ਚਲੇ ਜਾਂਦੇ ਨੇ, ਭਾਵੇਂ ਬਾਡੀ ਦੇ ਹੋਣ, ਭਾਵੇਂ ਮਨ ਦੇ ਹੋਣ। ਦੁੱਖ ਰੋਗ ਸੰਤਾਪ ਉਤਰੇ, ਸੁਣੀ ਸੱਚੀ ਬਾਣੀ, ਜਪੋ ਵਾਹਿਗੁਰੂ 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 ਜੀ। ਸਤਨਾਮ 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 ਜੀ। ਧੰਨ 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 ਸ੍ਰੀ ਗੁਰੂ ਗ੍ਰੰਥ ਸਾਹਿਬ ਜੀ। ਆਗਿਆ ਭਈ ਅਕਾਲ ਕੀ ਤਬਹਿ ਚਲਾਇਓ ਪੰਥ, ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਦੋਹਰਾ ਪੜ੍ਹਦੇ ਹਾਂ, ਆਪ ਜੀ ਨੇ ਸਰਵਣ ਕੀਤਾ ਹੈ। When my Akal Purakh Waheguru Ji allow me, then I have started the faith of righteousness, Khalsa Panth. ਜੇ ਮੁੱਢੋਂ ਪੜ੍ਹੋ ਸ਼ੁਰੂ ਤੋਂ, ਆਗਿਆ ਭਈ ਅਕਾਲ ਕੀ, when my Akal Purakh Waheguru Ji allow me, then I have started the faith of righteousness, Khalsa Panth. ਜਦੋਂ ਗੁਰਗੱਦੀ ਦਿੱਤੀ ਹੈ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੂੰ, ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ says, my order to all Sikhs, your Guru is Guru Granth Sahib Maharaj Ji forever. Gurbani ਨੂੰ ਮੰਨਣਾ ਹੈ, ਬਾਣੀ ਗੁਰੂ, ਗੁਰੂ ਹੈ ਬਾਣੀ। ਪਹਿਲਾ ਪ੍ਰਕਾਸ਼ ਸੰਗਤਾਂ ਮਨਾ ਰਹੀਆਂ ਹਨ। ਗੁਰਬਾਣੀ ਦੇ ਹੁਕਮ ਨੂੰ ਮੰਨਣਾ ਹੈ। ਹੁਕਮਨਾਮਾ ਤੇ ਲੈ ਲਈਦਾ ਹੈ, ਜਾ ਕੇ ਪੜ੍ਹ ਵੀ ਲਈਦਾ ਹੈ ਕਿ ਅੱਜ ਆਹ ਹੁਕਮਨਾਮਾ ਆਇਆ ਹੈ। YouTube ਤੇ ਵੀ ਪਾ ਦਈਦਾ ਹੈ, ਅੱਜ ਦੇ ਇਹ ਹੁਕਮਨਾਮੇ ਹਨ। ਕਈ ਚੈਨਲ ਜਿਹੜੇ ਹਨ ਦੱਸ ਦਿੰਦੇ ਹਨ, ਅੱਜ ਹਰਮੰਦਰ ਸਾਹਿਬ ਜੀ ਤੋਂ, ਦਰਬਾਰ ਸਾਹਿਬ ਤੋਂ ਅੱਜ ਇਹ ਹੁਕਮਨਾਮਾ ਆਇਆ ਹੈ। ਹੁਕਮਨਾਮੇ ਤੇ ਚੱਲਣਾ ਹੈ, ਜੋ ਹੁਕਮਨਾਮੇ ਵਿੱਚ ਆਰਡਰ ਹਨ ਉਸ ਹੁਕਮ ਨੂੰ ਮੰਨਣਾ ਹੈ। ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਜੀ ਨੇ ਗੁਰਬਾਣੀ ਵਿੱਚ ਵੱਡੀ ਤਾਕਤ ਦਿੱਤੀ ਹੈ। ਗੁਰਬਾਣੀ ਧੁਰੋਂ ਆਈ ਹੋਈ ਹੈ। ਭਾਈ ਲਾਲੋ ਜੀ ਨੂੰ ਵੀ ਕਿਹਾ ਸੀ, ਜੈਸੀ ਮਹਿ ਆਵੇ ਖਸਮ ਕੀ ਬਾਣੀ, ਤੈਸੜਾ ਕਰੀ ਗਿਆਨ ਵੇ ਲਾਲੋ। ਜੋ ਗੁਰਬਾਣੀ ਵਿੱਚ ਗਿਆਨ ਹੈ, ਭਾਈ ਲਾਲੋ ਉਸ ਨੂੰ ਸਮਝਣਾ। ਉਦੋਂ ਤੇ ਭਾਈ ਲਾਲੋ ਜੀ ਨੂੰ ਕਿਹਾ, ਹੁਣ ਮਿਲੀਅਨ ਬਿਲੀਅਨ ਪਤਾ ਨਹੀਂ ਕਿਤਨਾ ਕੁ ਸੰਸਾਰ ਵਸ ਰਿਹਾ ਹੈ, ਸਾਰਿਆਂ ਨੂੰ ਗੁਰੂ ਸਾਹਿਬ ਜੀ, ਧੰਨ ਗੁਰੂ ਗ੍ਰੰਥ ਸਾਹਿਬ ਜੀ ਸਮਝਾ ਰਹੇ ਹਨ, ਐਸਾ ਕੰਮ ਮੂਲੇ ਨਾ ਕੀਚੈ ਜਿਤ ਅੰਤ ਪਛੋਤਾਈਏ। ਧੰਨ ਗੁਰੂ ਗ੍ਰੰਥ ਸਾਹਿਬ ਜੀ ਦਾ ਪਹਿਲਾ ਪ੍ਰਕਾਸ਼ ਹੈ। ਗੁਰੂ ਗ੍ਰੰਥ ਸਾਹਿਬ ਜੀ ਕੀ ਕਹਿੰਦੇ ਨੇ, ਉਹ ਹੁਕਮ ਨੂੰ ਮੰਨ ਲੈਣਾ ਹੈ। Don't do anything that you will regret in the end. ਉਹ ਕੰਮ ਕਦੀ ਨਹੀਂ ਕਰਨਾ ਜਿਹਦੇ ਨਾਲ ਅੰਤ ਵੇਲੇ ਪਛਤਾਉਣਾ ਪਵੇ, ਜਦੋਂ ਉਮਰ ਮੁੱਕ ਜਾਵੇ। ਕਿਸੇ ਨੂੰ ਮਾੜਾ ਨਹੀਂ ਕਹਿਣਾ। ਪੱਕੇ ਸ਼ਬਦ ਯਾਦ ਕਰਨੇ ਹਨ। ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਫਰਮਾਉਂਦੇ ਹਨ, ਹਮ ਨਹੀਂ ਚੰਗੇ, ਬੁਰਾ ਨਹੀਂ ਕੋਇ। ਕਿਹਨੂੰ ਬੁਰਾ ਕਹੀਏ, ਕਿਹਨੂੰ ਭਲਾ ਕਹੀਏ, ਮਾਲਿਕ ਸਾਰੇ ਜੀ ਤੁਹਾਡੇ ਹਨ। ਗੁਰਬਾਣੀ ਸਾਨੂੰ ਸਮਝਾਉਂਦੀ ਹੈ। ਅੱਜ ਪਹਿਲਾ ਪ੍ਰਕਾਸ਼ ਹੈ। ਬੁਰਾ ਭਲਾ ਕਹੋ ਕਿਸਨੂੰ ਕਹੀਏ, ਸਗਲੇ ਜੀ ਤੁਮਾਰੇ, ਸਾਰੇ ਜੀ ਤੁਹਾਡੇ ਹਨ। 42 ਲੱਖ ਜੂਨ ਜਲ ਵਿੱਚ ਹੈ, ਉਹ ਵੀ ਮਾਲਿਕ ਤੁਹਾਡੀ ਬਣਾਈ ਹੋਈ ਹੈ, ਤੁਹਾਡੇ ਹੁਕਮ ਦੇ ਵਿੱਚ ਪਾਣੀ ਦੇ ਵਿੱਚ ਰਹਿ ਰਹੀ ਹੈ। ਮਛਲੀ ਜਾਲ ਨਾ ਜਾਣਿਆ, ਜਾਲ ਦਾ ਹੀ ਨਹੀਂ ਪਤਾ ਲੱਗਦਾ ਕਿਹੜੇ ਵੇਲੇ ਮੇਰੇ ਤੇ ਪੈ ਜਾਣਾ। ਸਾਨੂੰ ਵੀ ਨਹੀਂ ਪਤਾ ਲੱਗਦਾ। ਐਗਜ਼ਾਮਪਲਾਂ ਦਿੱਤੀਆਂ ਹਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਵਿੱਚ ਗੁਰਬਾਣੀ ਦੀਆਂ। ਕੋਈ ਪਤਾ ਨਹੀਂ ਕਦੋਂ ਸਾਡੇ ਤੇ ਮੌਤ ਦਾ ਜਾਲ ਆ ਕੇ ਪੈ ਜਾਵੇ। ਡਰੀਏ ਵਾਹਿਗੁਰੂ ਤੋਂ, ਗੁਰਬਾਣੀ ਸਾਨੂੰ ਸਮਝਾਉਂਦੀ ਹੈ। ਇਕੱਠੇ ਹੋ ਕੇ ਗੁਰਦੁਆਰਾ ਸਾਹਿਬ ਜਾ ਕੇ ਗੁਰਬਾਣੀ ਸਾਨੂੰ ਕਾਲ ਕਰਦੀ ਹੈ, ਆਵੋ ਸਿੱਖ ਸਤਿਗੁਰੂ ਕੇ ਪਿਆਰਿਓ, ਗਾਵੋ ਸੱਚੀ ਬਾਣੀ। ਰਲ ਮਿਲ ਕੇ ਗੁਰਬਾਣੀ ਦਾ ਗਾਇਨ ਕਰੋ, ਕੀਰਤਨ ਕਰੋ। ਹਰ ਦਿਨ ਰੈਣ ਕੀਰਤਨ ਗਾਈਏ, ਬਹੁੜ ਨਾ ਜੋਨੀ ਪਾਈਏ। ਜੋ ਜੋ ਵੀ ਕੀਰਤਨ ਕਰੇਗਾ, ਸੁਣੇਗਾ, ਜੋ ਜਨ ਕਰੇ ਕੀਰਤਨ ਗੋਪਾਲ, ਤਿਸ ਕੋ ਪੋਹਿ ਨ ਸਕੇ ਜਮਕਾਲ। ਜਮ ਉਹਨਾਂ ਦੇ ਨੇੜੇ ਨਹੀਂ ਆ ਸਕਦੇ। ਗੁਰਬਾਣੀ ਨਾਲ ਮਨ ਟਿਕਣ ਲੱਗ ਪੈਂਦਾ ਹੈ, ਭਟਕਿਆ ਹੋਇਆ ਮਨ ਟਿਕਾਣੇ ਆ ਜਾਂਦਾ ਹੈ, ਭੁੱਲਾ ਹੋਇਆ ਮਨ ਰਾਹ ਪੈ ਜਾਂਦਾ ਹੈ, ਰਸਤੇ ਪੈ ਜਾਂਦਾ ਹੈ, ਸੱਚ ਵਾਲੇ ਰਾਹ ਤੁਰ ਪੈਂਦਾ ਹੈ, ਸੱਚ ਵਾਲੇ ਰਸਤੇ ਤੁਰ ਪੈਂਦਾ ਹੈ। ਦੂਜਿਆਂ ਨੂੰ ਵੀ ਕਹਿਣ ਲੱਗ ਪੈਂਦਾ ਹੈ, ਭਾਈ ਬੋਲੋ ਸੱਚ ਨਾਮ ਕਰਤਾਰ। ਗੁਰਬਾਣੀ ਸੱਚੀ ਹੈ। ਇਸ ਬਾਣੀ ਨੂੰ ਜੋ ਦਿਲੋਂ ਪੜ੍ਹੇ, ਦਿਲੋਂ ਸੁਣੇ, ਇਹ ਬਾਣੀ ਜੋ ਜੀਉ ਜਾਣੇ, ਤਿਸ ਅੰਤਰ ਰਵੇ ਹਰਨਾਮਾ, ਉਹਦੇ ਅੰਦਰ ਵਾਹਿਗੁਰੂ ਜੀ ਵਸਦੇ ਹਨ। ਗੁਰਬਾਣੀ ਸਾਨੂੰ ਸਮਝਾਉਂਦੀ ਹੈ, ਕਿਸੇ ਨਾਲ ਨਫ਼ਰਤ ਨਾ ਕਰੋ। ਗੁਰਬਾਣੀ ਦੇ ਹੁਕਮ ਹਨ, ਕੋਈ ਬੋਲੇ ਰਾਮ ਰਾਮ, ਕੋਈ ਖੁਦਾਏ। ਗੁਰਬਾਣੀ ਦਾ ਆਰਡਰ ਹੈ, ਹੁਕਮ ਹੈ, ਕੋਈ ਸੇਵੈ ਗੁਸਈਆਂ, ਕੋਈ ਅਲਾਹਿ। ਗੁਰਬਾਣੀ ਦੇ ਹੁਕਮ ਹਨ ਧੰਨ ਗੁਰੂ ਅਰਜਨ ਦੇਵ ਜੀ ਦੇ, ਅੱਲਾਹ ਕੀ ਕਰ ਬੰਦਗੀ। ਕਰ ਬੰਦਗੀ ਛਾਡ ਮੈਂ ਮੇਰਾ, ਹਿਰਦੈ ਨਾਮ ਸਮਾਰ ਸਵੇਰਾ। ਗੁਰਬਾਣੀ ਬੜਾ ਗਿਆਨ ਦਿੰਦੀ ਹੈ। ਪਾਪ ਨਾ ਕਰੋ। ਗੁਰਬਾਣੀ ਸਮਝਾਉਂਦੀ ਹੈ, ਅੱਜ ਪਹਿਲਾ ਪ੍ਰਕਾਸ਼ ਹੈ, ਪਾਪ ਕਰਨ ਨਾਲ ਬੰਦਾ ਪਾਪੀ ਬਣ ਜਾਂਦਾ ਹੈ।
ਤੇ ਜੇ ਪਾਪ ਕਰਮ ਮਨ ਕਰਦਾ ਹੈ ਪ੍ਰਮਾਤਮਾ ਨੂੰ ਭੁੱਲ ਕੇ, ਮਨਮੁਖ ਬਣ ਕੇ, ਫਿਰ ਹਾਏ ਹਾਏ ਮੂੰਹੋਂ ਨਿਕਲਦੀ ਹੈ। ਪਾਪੀ ਕਰਮ ਕਮਾਵਦੇ ਕਰਦੇ ਹਾਏ ਹਾਏ, ਫਿਰ ਹਾਏ ਹਾਏ ਮੂੰਹੋਂ ਨਿਕਲਦੀ ਹੈ। ਤੇ ਜੇ ਗੁਰਮੁਖ ਬਣ ਜਾਈਏ, ਗੁਰੂ ਵੱਲ ਸਾਡਾ ਮੂੰਹ ਹੋਵੇ, ਗੁਰੂ ਸਾਡੇ ਹਨ ਗੁਰੂ ਗ੍ਰੰਥ ਸਾਹਿਬ ਜੀ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ says, "My order to all Sikhs, your Guru is Guru Granth Sahib Maharaj Ji forever." ਸਦਾ ਵਾਸਤੇ ਤੁਹਾਡੇ ਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਹਨ। ਗੁਰਬਾਣੀ ਨੂੰ ਮੰਨਣਾ ਹੈ, ਜੋ ਗੁਰਬਾਣੀ ਕਹਵੇ, ਜੋ ਗੁਰਬਾਣੀ ਹੁਕਮ ਕਰੇ, ਜੋ ਗੁਰਬਾਣੀ ਵਿੱਚ ਗੁਰੂ ਦਾ ਕਿਹਾ ਹੋਇਆ, ਕੰਨ ਸੁਣਨ ਗੁਰ ਕਾ ਕਹਿਆ, ਚਿੱਤ ਧਰੇ, ਗੁਰੂ ਮਹਾਰਾਜ ਜੀ ਦਾ ਕਿਹਾ ਹੋਇਆ ਚਿੱਤ ਵਿੱਚ ਧਰ ਲਵੇ। ਇਹ ਕੰਮ ਨਹੀਂ ਕਰਨਾ, ਨਹੀਂ ਕਰਨਾ, ਨਹੀਂ ਕਰਨਾ। ਸੇਵਾ ਕਰਨੀ ਹੈ ਇਹਨਾਂ ਹੱਥਾਂ ਦੇ ਨਾਲ, ਦਰਸ਼ਨ ਕਰਨੇ ਹਨ ਇਹਨਾਂ ਅੱਖਾਂ ਦੇ ਨਾਲ, ਗੁਰਬਾਣੀ ਸੁਣਨੀ ਹੈ ਇਹਨਾਂ ਕੰਨਾਂ ਦੇ ਨਾਲ। ਏ ਸਰਵਣੋ ਮੇਰਿਓ, ਅੱਜ ਪਹਿਲਾ ਪ੍ਰਕਾਸ਼ ਹੈ, ਗੁਰਬਾਣੀ ਦੀ ਸਿੱਖਿਆ ਲੈਣੀ ਹੈ ਆਪਾਂ ਆਲ ਲਾਈਫ। ਏ ਸਰਵਣੋ, ਸਰਵਣ ਕਹਿੰਦੇ ਨੇ ਜਿਹੜੇ ਸਾਡੇ ਈਅਰਸ ਹਨ, ਕੰਨ ਹਨ। ਏ ਸਰਵਣੋ ਮੇਰਿਓ, ਸਾਚੈ ਸੁਣਨੈ ਨੂੰ ਪਠਾਏ, ਸਰੀਰ ਲਾਏ, ਲੈਫਟ ਰਾਈਟ, ਸੁਣੋ ਸਤ ਬਾਣੀ, ਸੱਚੀ ਬਾਣੀ ਨੂੰ ਸੁਣੋ। ਜਿਤ ਸੁਣੀ ਮਨ ਤਨ ਹਰਿਆ ਹੋਆ, ਰਸਨਾ ਰਸ ਸਮਾਣੀ। ਰਸਨਾ ਰਸਦਾਇਕ ਹੋ ਕੇ ਨਾਮ ਜਪੇਗੀ, ਕੀਰਤਨ ਕਰੇਗੀ, ਨਿਤਨੇਮ ਕਰੇਗੀ, ਜਾਪ ਸਾਹਿਬ ਪੜ੍ਹੇਗੀ, ਜਪਜੀ ਸਾਹਿਬ ਜੀ ਪੜ੍ਹੇਗੀ, ਪੰਜ ਬਾਣੀਆਂ ਦਾ ਨਿਤਨੇਮ ਕਰੇਗੀ। ਗੁਰਬਾਣੀ ਦਾ ਰੂਪ ਹੀ ਗੁਰਮੁਖ ਬਣ ਜਾਂਦੇ ਹਨ ਗੁਰੂ ਵੱਲ ਆਪਣਾ ਮੁਖੜਾ ਕਰਕੇ। ਅੱਜ ਪਹਿਲਾ ਪ੍ਰਕਾਸ਼ ਹੈ, ਵਧਾਈਆਂ, ਵਧਾਈਆਂ, ਗੁਰਸਿੱਖਾਂ ਮਨ ਵਧਾਈਆਂ। ਇਹ ਸੇਵਾ GVL Gurbani ਸੇਵਾ ਤੋਂ ਆਪ ਜੀ ਦਾ ਦਾਸਰਾ ਸੇਵਾਦਾਰ ਗਿਆਨੀ ਦਿਲਬਾਗ ਸਿੰਘ ਲੀਡਸ UK ਤੋਂ ਕਰ ਰਿਹਾ ਹੈ। ਅੱਜ ਪੂਰੇ ਸੰਸਾਰ ਵਿੱਚ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਪਹਿਲਾ ਪ੍ਰਕਾਸ਼ ਮਨਾਇਆ ਜਾ ਰਿਹਾ ਹੈ ਅਤੇ ਇਹ ਸ਼ਬਦ ਬਾਰ-ਬਾਰ, ਬਾਰ-ਬਾਰ ਪੜ੍ਹਿਆ ਜਾ ਰਿਹਾ ਹੈ, ਸੰਤਾਂ ਕੇ ਕਾਰਜ ਆਪ ਖਲੋਇਆ, ਹਰ ਕੰਮ ਕਰਾਵਣ ਆਇਆ ਰਾਮ। ਪਿਆਰਿਓ, ਧੁਰ ਕੀ ਬਾਣੀ ਆਈ, ਤਿਨ ਸਗਲੀ ਚਿੰਤ ਮਿਟਾਈ। ਕੋਈ ਵਰੀ ਨਹੀਂ ਰਹਿ ਜਾਂਦੀ, ਕੋਈ ਚਿੰਤਾ ਨਹੀਂ ਰਹਿ ਜਾਂਦੀ, ਅਗਰ ਆਪਾਂ ਪਵਿੱਤਰ ਪਾਵਨ ਗੁਰਬਾਣੀ ਨੂੰ ਮਨ ਤੇ ਵਸਾ ਲਈਏ, ਜੋ ਗੁਰੂ ਮਹਾਰਾਜ ਹੁਕਮ ਕਰਦੇ ਹਨ। ਜੇ ਵਾਕ ਵੀ ਲੈਂਦੇ ਹਾਂ, ਸੋਰਠ ਮਹੱਲਾ ਪੰਜਵਾਂ, ਭਾਵੇਂ ਰਾਗਾਂ ਵਿੱਚ ਹੈ, ਸੋਰਠ ਰਾਗ ਵਿੱਚ ਹੈ। ਪੰਜਵੇਂ ਪਾਤਸ਼ਾਹ ਜੀ ਨੇ ਅੱਜ ਪਹਿਲਾ ਪ੍ਰਕਾਸ਼ ਕੀਤਾ ਹੈ। ਪਹਿਲੇ ਗ੍ਰੰਥੀ ਹਨ ਧੰਨ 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 ਬਾਬਾ ਬੁੱਢਾ ਸਾਹਿਬ ਜੀ।
ਤਾਂਹੀਓਂ ਗੁਰੂ ਮਹਾਰਾਜ ਜੀ ਦੇ ਸੇਵਾਦਾਰ ਮਾਝੇ ਦੀ ਸੰਗਤ ਅੱਜ ਵੀ ਗ੍ਰੰਥੀ ਸਿੰਘਾਂ ਨੂੰ ਭਾਈ ਸਾਹਿਬ ਨਹੀਂ ਕਹਿੰਦੀ, ਕੁਝ ਨਹੀਂ ਕਹਿੰਦੀ। ਜਿਹੜੇ ਪਿੰਡਾਂ ਦੇ ਲੋਕ ਹਨ ਸੁਲਝੇ ਹੋਏ, ਅੱਜ ਵੀ ਇੰਗਲੈਂਡ ਵਿੱਚ ਹੋਣ, ਅਮਰੀਕਾ ਵਿੱਚ ਹੋਣ, ਕੈਨੇਡਾ ਵਿੱਚ ਹੋਣ, ਪਿੰਡਾਂ ਵਿੱਚ ਹੋਣ, ਦਰਬਾਰ ਸਾਹਿਬ ਦੇ ਆਲੇ ਦੁਆਲੇ, ਡਿਸਟ੍ਰਿਕਟ ਅੰਮ੍ਰਿਤਸਰ ਦੇ ਜਿੰਨੇ ਮਾਝੇ ਦੇ ਸਿੱਖ ਹਨ, ਉਹ ਅੱਜ ਵੀ ਗ੍ਰੰਥੀ ਸਿੰਘ ਨੂੰ ਬਾਬਾ ਜੀ ਹੀ ਕਹਿੰਦੇ ਹਨ, ਕਿਉਂਕਿ ਬਾਬਾ ਜੀ ਕਨੈਕਟਡ ਹਨ। ਧੰਨ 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 ਬਾਬਾ ਬੁੱਢਾ ਸਾਹਿਬ ਜੀ ਤੋਂ ਇਹ ਗ੍ਰੰਥੀ ਦੀ ਸੇਵਾ ਸ਼ੁਰੂ ਹੋਈ ਹੈ। ਜਿਵੇਂ ਮੁੱਖ ਵਾਕ ਲੈਂਦੇ ਹਾਂ ਸੋਰਠ ਮਹੱਲਾ ਪੰਜਵਾਂ, ਤੇ ਕਹਿ ਦਿੰਦੇ ਹਾਂ, ਇਹ ਪੰਜਵੇਂ ਪਾਤਸ਼ਾਹ ਜੀ ਦੇ ਬਚਨ ਹਨ, ਸੋਰਠ ਫਿਫਥ ਮਹਿਲ। ਗੁਰ ਪੂਰੈ ਪੂਰੀ ਕੀਨੀ, the perfect Guru has done it perfectly. ਤੇ ਪੂਰੇ ਗੁਰੂ ਸਾਡੇ ਇਸ ਵੇਲੇ ਹਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ। ਧੰਨ ਗੁਰੂ ਨਾਨਕ ਵੀ ਪੂਰੇ ਹਨ। ਨਾਨਕ ਗੁਰੂ, ਗੁਰੂ ਹੈ ਪੂਰਾ। ਅੱਜ ਸਾਡੇ ਤੇ ਕਿਰਪਾ ਕੀਤੀ ਹੈ ਧੰਨ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਜੀ ਨੇ, ਬਖਸ਼ ਆਪਣੀ ਕਰ ਦੀਨੀ। ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ, he blessed me, us with forgiveness. ਹੁਣ ਸਾਨੂੰ ਆਨੰਦ ਹੀ ਆਨੰਦ ਹੈ, ਤਾਂਹੀਓ ਤੇ ਰੋਜ਼ ਆਨੰਦ ਸਾਹਿਬ ਪੜ੍ਹੀਦਾ ਹੈ ਨਿਤਨੇਮ ਵਿੱਚ, ਰਹਿਰਾਸ ਸਾਹਿਬ ਵਿੱਚ, ਚੌਪਈ ਸਾਹਿਬ ਤੋਂ ਬਾਅਦ ਵਿੱਚ, ਕਿਤੇ ਵੀ ਘੜੀ ਕੀਰਤਨ ਕਰੀਏ, ਆਨੰਦ ਸਾਹਿਬ ਜੀ ਦਾ ਪਾਠ ਕਰੀਦਾ ਹੈ। ਆਨੰਦ ਭਇਆ ਮੇਰੀ ਮਾਏ, ਅੱਜ ਪਹਿਲਾ ਪ੍ਰਕਾਸ਼ ਹੈ, ਸਤਿਗੁਰੂ ਮੈਂ ਪਾਇਆ। ਅੱਜ ਸਾਨੂੰ ਸਤਿਗੁਰੂ ਲੱਭ ਗਏ ਹਨ। ਧੰਨ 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 ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ। ਨਿਤ ਆਨੰਦ ਸੁਖ ਪਾਇਆ, ਹੁਣ ਰੋਜ਼ ਹੀ ਆਨੰਦ ਹੈ। ਨਿਤਨੇਮ ਕਰਦੇ ਹਾਂ, ਰਹਿਰਾਸ ਸਾਹਿਬ ਜੀ ਕਰਦੇ ਹਾਂ, ਗੁਰਬਾਣੀ ਪੜ੍ਹਦੇ ਹਾਂ, ਜੇ ਪੜ੍ਹੀ ਨਹੀਂ ਜਾਂਦੀ ਤੇ ਕੰਨਾਂ ਨਾਲ ਸੁਣਦੇ ਹਾਂ। ਸੁਣਤੇ ਪੁਨੀਤ ਕਹਤੇ ਪਵਿੱਤ, ਸਤਿਗੁਰ ਰਹਿਆ ਭਰਪੂਰੇ। ਇੱਕੋ ਜਿਹਾ ਫਲ ਮਿਲਦਾ ਦੋਨਾਂ ਨੂੰ। I have found, ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ says, lasting peace and bliss. ਬਹੁਤੀ ਕਥਾ ਨਾ ਕਰਾਂ। ਅੱਜ ਪਹਿਲਾ ਪ੍ਰਕਾਸ਼ ਹੈ। ਪੂਰੇ ਸੰਸਾਰ ਦੇ ਵਿਦਵਾਨ ਜਿਹੜੇ ਹਨ, ਉਹ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਸੋਭਾ ਕਰ ਰਹੇ ਹਨ। ਦਾਸ ਨੇ ਵੀ ਥੋੜ੍ਹੇ ਕੁ ਟਾਈਮ ਦੇ ਵਿੱਚ ਜਿੰਨੀ ਕੁ ਗੁਰਬਾਣੀ ਦਾਸ ਨੂੰ ਯਾਦ ਆਈ ਹੈ, ਖੁਸ਼ੀਆਂ ਨਾਲ ਮੇਰਾ ਮਨ ਉਛਲਿਆ ਹੈ, ਤੇ ਤਾਂਹੀਓ GVL Gurbani ਸੇਵਾ ਤੋਂ ਆਪ ਸਾਧ ਸੰਗਤ ਜੁਗੋ ਜੁਗ ਅਟਲ ਧੰਨ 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 ਸਾਹਿਬ ਸਤਿਗੁਰੂ ਜੀ, ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਓ, ਪਹਿਲਾ ਪ੍ਰਕਾਸ਼ ਜਾਣ ਕੇ ਦੱਸ ਰਹੇ ਨੇ। ਇਹ ਆਪ ਜੀ ਨੇ ਸੇਵਾ ਲਈ ਹੈ, ਆਪ ਜੀ ਦਾ ਕੋਟਾਨ ਕੋਟ ਧੰਨਵਾਦ ਹੈ, thanks ਹੈ। ਮਿਹਰ ਕਰਨੀ, ਦਇਆ ਕਰਨੀ, ਪੂਰਾ ਸੰਸਾਰ ਗੁਰਬਾਣੀ ਨੂੰ ਮੰਨੇ। ਆ ਲਿਖਿਆ ਵੀ ਹੋਇਆ ਹੈ, ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਫਸਟ ਪ੍ਰਕਾਸ਼ ਪੁਰਬ, ਪਹਿਲਾ ਪ੍ਰਕਾਸ਼। ਥੱਲੇ ਲਿਖਿਆ ਹੈ, ਗੁਰਬਾਣੀ ਇਸ ਜਗ ਮਹਿ ਚਾਨਣ, ਗੁਰਬਾਣੀ ਇਸ ਜਗ ਮਹਿ ਚਾਨਣ, ਕਰਮ ਵਸੈ ਮਨ ਆਏ।
ਗੁਰਬਾਣੀ ਇਸ ਜਗ ਮਹਿ ਚਾਨਣ, ਕਰਮ ਵਸੈ ਮਨ ਆਏ। ਐਨੀ ਕੁ ਸੇਵਾ। ਸੰਨ 2025 ਚੱਲ ਰਿਹਾ ਹੈ। ਸੰਨ 2025 ਦੇ ਵਿੱਚ ਇਹ ਪਹਿਲਾ ਪ੍ਰਕਾਸ਼ ਦਾਸ ਦੀ ਜ਼ਿੰਦਗੀ ਵਿੱਚ ਆਇਆ ਹੈ। ਅਗਲਾ ਟਾਈਮ ਗੁਰੂ ਮਹਾਰਾਜ ਖੁਸ਼ੀਆਂ ਦਾ ਬਖਸ਼ਿਸ਼ ਕਰਨ, ਲੱਖ ਖੁਸ਼ੀਆਂ ਪਾਤਸ਼ਾਹੀਆਂ। ਜੇ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਮਿਹਰ ਭਰੀ ਸਾਡੇ ਤੇ ਨਜ਼ਰ ਰੱਖਣਗੇ, ਜ਼ਰੂਰ ਦੇਖਾਂਗੇ ਅਗਲਾ ਪਹਿਲਾ ਪ੍ਰਕਾਸ਼ ਜਿਹੜਾ ਹੈ, ਅਗਲੀ ਵਾਰੀ ਵੀ ਸੰਨ 2026 ਦੇ ਵਿੱਚ ਵੀ ਮਹਾਰਾਜ ਜ਼ਰੂਰ ਦਿਖਾਉਣਗੇ, ਕਿਉਂਕਿ ਆਸ ਰੱਖਣੀ ਚਾਹੀਦੀ ਹੈ, ਹੋਪ, ਉਮੀਦ ਰੱਖਣੀ ਚਾਹੀਦੀ ਹੈ। ਗੁਰੂ ਮਹਾਰਾਜ ਜੀ ਦੀ ਪਾਵਨ ਗੁਰਬਾਣੀ ਹੁਕਮ ਕਰਦੀ ਹੈ, "ਘਰ ਆਇਆ, ਘਰ ਆਸਾ ਆਇਓ ਪ੍ਰਭ ਮੰਗਨ।" ਜੇ ਮੰਗੀਏ ਤੇ ਸਭ ਕੁਝ ਮਿਲ ਜਾਂਦਾ ਹੈ। ਜੋ ਮੰਗਹਿ ਠਾਕੁਰ ਆਪਣੇ ਤੇ, ਸੋਈ ਸੋਈ ਦੇਵੈ। ਭੁੱਲਾਂ ਮੇਰੀਆਂ ਖਿਮਾ ਕਰ ਦੇਣੀਆਂ। ਇਹ ਕਥਾ ਦਾ ਆਸਰਾ ਗਿਆਨੀ ਦਿਲਬਾਗ ਸਿੰਘ ਲੀਡਸ ਯੂਕੇ ਤੋਂ ਕਰ ਰਿਹਾ ਸੀ। ਚੈਨਲ ਹੈ GVL Gurbani ਸੇਵਾ ਲੀਡਸ ਯੂਕੇ। ਜੁਗੋ ਜੁਗ ਅਟਲ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ। ਗੁਰਬਾਣੀ ਪੜ੍ਹਦਿਆਂ ਬੜੀਆਂ ਗਲਤੀਆਂ ਹੋ ਜਾਂਦੀਆਂ ਹਨ, ਤੁਕ, ਲਾ, ਕੰਨਾ, ਵੋਵਲਸ ਅੱਗੇ ਪਿੱਛੇ ਪੜ੍ਹੇ ਜਾਂਦੇ ਹਨ। ਦਾਸ ਨੂੰ ਖਿਮਾ ਕਰ ਦਿਓ, ਮੁਆਫ ਕਰ ਦਿਓ, ਬਖਸ਼ ਦਿਓ। ਸਾਰੇ ਸੰਸਾਰ ਨੂੰ ਦਾਸ ਵੱਲੋਂ, ਬੀਬੀ ਹਰਬੰਸ ਕੌਰ ਵੱਲੋਂ, ਇਹ ਜੋ ਸਾਡਾ ਚੈਨਲ ਹੈ ਕਾਕਾ ਮਨਰਾਜ ਸਿੰਘ ਵੱਲੋਂ ਅਤੇ ਬੀਬੀ ਜਸਲੀਨ ਕੌਰ ਵੱਲੋਂ ਪੂਰੀ ਦੁਨੀਆ ਨੂੰ, ਪੂਰੇ ਸੰਸਾਰ ਨੂੰ ਚਿਰਾਗ ਸਟੂਡੀਓ ਵੱਲੋਂ ਬਹੁਤ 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 ਬਹੁਤ, ਗਿਣਤੀ ਨਹੀਂ ਕੀਤੀ ਜਾ ਸਕਦੀ, ਵਧਾਈਆਂ, ਵਧਾਈਆਂ, ਵਧਾਈਆਂ। ਗੁਰਸਿੱਖਾਂ ਮਨ ਵਧਾਈਆਂ, ਪੂਰੇ ਸੰਸਾਰ ਨੂੰ ਵਧਾਈਆਂ। ਅੱਜ ਪਹਿਲਾ ਪ੍ਰਕਾਸ਼ ਹੈ, ਸੰਨ 2024-25 ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।